ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ। ਤੇ ਮੈਂ ਤੁਹਾਡਾ ਦੋਸਤ ਰਾਜਵਿੰਦਰ ਸਿੰਘ ਰੰਗੀਲਾ, Rangila Records ਫੇਸਬੁੱਕ ਅਤੇ YouTube channel ਤੇ ਤੁਹਾਡਾ ਸਵਾਗਤ ਹੈ। ਅਕਸਰ ਦੋਸਤੋ ਤੁਹਾਨੂੰ ਕਲਾਕਾਰ ਬੰਦਿਆਂ ਨਾਲ ਮਿਲਵਾਉਂਦੇ ਰਹਿੰਦੇ ਆ ਤੇ ਅੱਜ ਬਾਈ ਰੌਸ਼ਨ ਲਾਲ ਕੋਟਬਖਤੂ, ਜੋ ਕਿ ਪੰਜਾਬੀ ਦੇ ਵਿੱਚ ਜੇ ਗੱਲ ਕਰੀਏ ਤਾਂ ਬਹੁਤ ਵੱਡੀ ਜਿਹੜੀ ਕਲਮ ਹੈ ਇਹਨਾਂ ਦੀ ਉਹ ਚੱਲਦੀ ਹੈ ਔਰ ਬਹੁਤ ਲਿਖਤਾਂ ਨੇ, ਬਹੁਤ ਸ਼ਬਦਾਵਲੀ ਇਹਨਾਂ ਕੋਲੇ ਹੈ। ਓਵਰਆਲ ਜੇ ਗੱਲ ਕਰਾਂ ਤਾਂ ਬਾਈ ਸ਼ਬਦਾਂ ਦੀ ਲਾਇਬ੍ਰੇਰੀ ਨੇ। ਬਾਈ ਸਵਾਗਤ ਹੈ ਪਹਿਲਾਂ ਸਾਡੇ ਇਸ ਚੈਨਲ ਤੇ।
ਬਹੁਤ ਬਹੁਤ ਧੰਨਵਾਦ ਜੀ, ਤੁਸੀਂ ਸਾਨੂੰ ਸ਼ਬਦਾਂ ਦੀ ਗਠੜੀ ਕਹਿ ਕੇ ਨਵਾਜਿਆ, ਸ਼ਬਦਾਂ ਭਰਪੂਰ ਕਹਿ ਕੇ ਨਵਾਜਿਆ ਜੀ, ਬਹੁਤ ਬਹੁਤ ਤੁਹਾਡਾ ਧੰਨਵਾਦ।
ਬਿਲਕੁਲ। ਰੌਸ਼ਨ ਲਾਲ ਜੀ, ਗੱਲ ਕਰੀਏ ਮਾਲਵੇ ਦੇ ਕੱਕੇ ਰੇਤਿਆਂ ਤੋਂ ਜਨਮੇ ਰੌਸ਼ਨ ਲਾਲ ਦਾ ਜਿਹੜਾ ਜਨਮ ਹੈ ਉਹ ਕਿਹੜੇ ਪਿੰਡ ਤੋਂ ਹੈ?
ਮੇਰਾ ਜਨਮ ਕੋਟ ਬਖਤੂ ਵਿਖੇ ਹੋਇਆ ਜੀ ਤੇ ਪਿਤਾ ਸ਼੍ਰੀ ਮਨੋਹਰ ਲਾਲ ਦੇ ਘਰ, ਮਾਤਾ ਸ਼੍ਰੀਮਤੀ ਬਿੰਦਰ ਦੇਵੀ ਦੀ ਕੁੱਖੋਂ ਹੋਇਆ।
ਜੀ।
ਅੱਜ ਕੱਲ੍ਹ ਮੇਰੇ ਮਾਪੇ ਦੋਨੇ ਹੀ ਹੈ ਨਹੀਂ ਜੀ। ਹਾਂਜੀ, 1978 ਦਾ ਮੇਰਾ ਬਰਥ ਹੈ ਕੋਟ ਬਖਤੂ ਵਿਖੇ।
1978 ਦਾ ਜਿਹੜਾ ਜਨਮ ਹੋਇਆ, ਪੰਜਾਬੀ ਸਾਹਿਤ ਨਾਲ ਜੁੜੇ ਹੋ?
ਹਾਂਜੀ। ਹਾਂਜੀ, ਮੈਂ ਪੰਜਾਬੀ ਸਾਹਿਤ।
ਕਦੋਂ ਤੋਂ ਇਸ ਕਲਮ ਨੂੰ ਜਿਹੜਾ ਚੁੱਕਣ ਦਾ ਮੌਕਾ ਮਿਲਿਆ, ਕਲਮ ਕਦੋਂ ਚੱਕੀ?
ਇਹ ਜੀ ਪਿਛਲੇ ਨਾ 7 ਸਾਲਾਂ ਤੋਂ ਹੀ ਮੈਂ ਸਟੇਜਾਂ ਦੇ ਉੱਤੇ ਸ਼ੇਅਰ ਬੋਲਣ ਦਾ, ਕਬੱਡੀ ਦੇ ਗਰਾਊਂਡਾਂ ਦੇ ਵਿੱਚ, ਖੇਡ ਦੇ ਮੈਦਾਨਾਂ ਦੇ ਵਿੱਚ, ਸਕੂਲਾਂ ਕਾਲਜਾਂ ਦੇ ਰੰਗਾ ਰੰਗ ਪ੍ਰੋਗਰਾਮਾਂ ਦੇ ਵਿੱਚ ਐਜ ਏ ਪੇਸ਼ਕਾਰ, ਐਜ ਏ ਮਤਲਬ ਕਿ ਪੇਸ਼ਕਾਰ ਦੇ ਤੌਰ ਤੇ ਮੈਂ ਗੱਲ ਕਰਦਾ, ਐਂਕਰਿੰਗ ਕਰਦਾ ਰਹਿੰਦਾ ਜੀ, ਮੈਂ ਪੇਸ਼ ਕਰਦਾ ਰਹਿੰਦਾ ਦੂਸਰੀਆਂ ਆਈਟਮਸ ਨੂੰ ਤੇ ਨਾਲ ਦੀ ਨਾਲ ਫਿਰ ਮਨੋਰੰਜਨ ਕਰਾਉਣ ਵਾਸਤੇ ਮੈਂ ਸ਼ੇਰੋ shayari ਮਤਲਬ ਸਿੱਖੀ ਤੇ ਉਸ ਨੂੰ ਇੱਕ ਖਾਸ ਲੈਅ ਦੇ ਵਿੱਚ, ਖਾਸ ਅੰਦਾਜ਼ ਦੇ ਵਿੱਚ ਮੈਂ ਸੁਣਾਉਣ ਦੀ ਕੋਸ਼ਿਸ਼ ਕਰਦਾ ਤੇ ਮੈਂ ਜ਼ਿਆਦਾਤਰ makhan brar ਸਾਹਿਬ ਜੀ ਦੇ ਸ਼ੇਅਰ ਸੁਣਾਉਣਾ ਹੁੰਦਾ ਜੀ, ਕੁਝ ਮੇਰੀ ਆਪਦੀ ਕਲਮ ਦੇ ਵੀ ਹੈਗੇ ਨੇ।
ਐਂਕਰਿੰਗ ਕਰਦੇ ਰਹੇ ਹੋ। ਮੈਂ ਕਹਿੰਦਾ ਪੰਜਾਬ ਦੇ ਜਿੰਨੇ ਵੀ ਐਂਕਰ ਨੇ, ਸਟੇਜ ਪਰਫਾਰਮੈਂਸ ਦੇਣ ਵਾਲੇ ਜਿੰਨੇ ਵੀ ਸਾਡੇ ਵੀਰ ਨੇ, ਮੇਰਾ ਖਿਆਲ 90% makhan brar ਜੀ ਦੀ shayari ਨਾਲ ਹੀ ਉਹ ਸਟੇਜ ਹੈ ਜਿਹੜੀ ਸੰਪੂਰਨ ਹੁੰਦੀ ਹੁੰਦੀ ਹੈ।
ਹਾਂਜੀ, ਸੰਪੂਰਨ ਕਿਉਂ ਹੈ ਜੀ? ਉਹਦੇ ਪਿੱਛੇ ਕਾਰਨ ਇਹ ਵੀ ਜਿਹੜੇ makhan brar ਸਾਹਿਬ ਹੈ ਨਾ, ਉਹ ਇਹੋ ਜਿਹਾ ਵਿਸ਼ਾ ਚੱਕਦੇ ਆ, ਇਹੋ ਜਿਹਾ ਸ਼ਬਦ ਚੱਕਦੇ ਆ ਜਿਹੜਾ ਸਾਡੀ ਪੇਂਡੂ ਭਾਸ਼ਾ ਦਾ ਸ਼ਿੰਗਾਰ ਹੈ। ਜਿਹੜੀਆਂ ਚੀਜ਼ਾਂ ਅਸੀਂ ਅਕਸਰ ਹੀ ਦੇਖਦੇ ਰਹਿੰਦੇ ਆ ਜਾਂ ਜਿਹੜੇ ਆਪਣੇ ਹਾਣੀ ਅੱਜ ਕੱਲ੍ਹ ਦੇ ਬੱਚਿਆਂ ਨੂੰ ਸ਼ਾਇਦ ਕੁਝ ਚੀਜ਼ਾਂ, ਕੁਝ ਸ਼ਬਦਾਂ ਦਾ ਨਾਮ ਪਤਾ ਹੋਵੇ।
ਨਹੀਂ ਪਤਾ। ਹਾਂ ਬਿਲਕੁਲ
ਹਾਂ, ਜਿਹੜੇ ਸਾਡੇ ਹਾਣੀ ਆ ਨਾ ਜੀ, ਮੰਨ ਲਓ 40 ਤੋਂ ਉੱਪਰ ਵੱਧ ਸਾਲ ਦੇ ਜਿਹੜੇ ਉਮਰ ਦੇ ਆ, ਉਹਨਾਂ ਨੇ ਸਾਰੇ ਸ਼ਬਦ, ਉਹ ਸਾਰੀਆਂ ਚੱਕੀਆਂ, ਨਲਕੇ ਗੇੜੇ ਹੋਏ ਆ, ਸੁਹਾਗੀਆਂ, ਸਲੰਗੀਆਂ, ਤਲੰਗਲੀਆਂ, ਚੱਕੀਆਂ, ਇਹ ਸਾਰਾ ਕੁਝ, ਪਲਾਣੇ, ਹਲ, ਹੈ ਨਾ ਜੀ, ਤਰਪਾਲੀ, ਦੋ ਪੋਰੀ, ਇਹ ਸਾਰੀਆਂ ਚੀਜ਼ਾਂ ਹੰਢਾਈਆਂ ਹੋਈਆਂ, ਉਹ ਇਹਨਾਂ ਚੀਜ਼ਾਂ ਨੂੰ ਚੱਕਦੇ ਨੇ ਤੇ ਇਹ ਸਾਨੂੰ ਫਿਰ ਉਹ ਚੀਜ਼ ਜ਼ਿਆਦਾ ਵਧੀਆ ਲੱਗਦੀ ਹੈ ਜਿਹੜੀ ਚੀਜ਼ ਸਾਡੇ ਨਾਲ ਹੰਢਾਈ ਵੀ ਹੁੰਦੀ ਹੈ ਤੇ ਬਰਾੜ ਸਾਹਿਬ ਉਹੀ ਚੀਜ਼ ਚੱਕਦੇ ਹੁੰਦੇ।
ਬਿਲਕੁਲ, ਸਾਡੇ ਜੀਵਨ ਦੇ ਵਿੱਚੋਂ ਜਿਹੜੀ ਜੀਵਨ ਚੋਂ ਗੁਜ਼ਰੀ ਵੀ ਹੈ ਉਹ ਚੀਜ਼ ਆਪਾਂ ਨੂੰ ਚੰਗੀ ਲੱਗਣੀ
ਹਾਂਜੀ, ਗੁਜ਼ਰੀ ਹੋਈ ਜ਼ਿਆਦਾਤਰ ਉਹ ਜਿਹੜੀ ਜੀਵਨ ਚੋਂ ਗੁਜ਼ਰ ਕੇ ਅਲੋਪ ਹੋ ਜਾ ਰਹੀ ਹੈ।
ਉਹ ਲੋਪ ਹੋ ਰਹੀ।
ਹਾਂਜੀ ਹਾਂਜੀ ਹਾਂਜੀ।
ਬਿਲਕੁਲ ਬਿਲਕੁਲ।
ਦੋਸਤੋ, ਆਪਾਂ ਪ੍ਰੋਗਰਾਮ ਨੂੰ ਅੱਗੇ ਤੋਰਦੇ ਹਾਂ। ਪਹਿਲਾਂ ਰੌਸ਼ਨ ਲਾਲ ਜੀ, ਤੁਹਾਡੀ ਲਿਖੀ ਹੋਈ ਕੋਈ ਰਚਨਾ ਜਾਂ ਕੋਈ ਬੰਦਗੀ?
ਹਾਂਜੀ, ਪਿਛਲੇ ਦਿਨਾਂ ਦੇ ਵਿੱਚ ਮੈਂ ਇੱਕ ਰਚਨਾ ਲਿਖੀ ਸੀ ਕਿ ਰਾਤੀ ਸੁਪਨੇ ਦੇ ਵਿੱਚ ਦੇਖਿਆ ਮੈਂ ਪੰਜਾਬ ਪੁਰਾਣਾ, ਤੇ ਨੀਂਦ ਨੇ ਤਾਂ ਮੈਨੂੰ ਸਵਰਗ ਦਿਖਾਤਾ ਤੇ ਮੈਂ ਕਮਲਾ ਕੀ ਜਾਣਾ। ਕਿ ਗੋਰਾ ਕਾਲਾ ਬਲਦ ਮੈਂ ਦੇਖੇ ਖੁਰਲੀਆਂ ਉੱਤੇ ਬੱਝੇ, ਦੋ ਚਾਚੀਆਂ ਇੱਕ ਤਾਈ ਤੇ ਭੂਆ ਸਿਰ ਸਾਰੀਆਂ ਦੇ ਕੱਜੇ। ਇੱਕ ਦਰਵਾਜ਼ੇ ਬੈਠਾ ਦੇਖਿਆ ਮੈਂ ਸਾਡਾ ਲੱਲੂ ਲਾਣਾ, ਤੇ ਰਾਤੀ ਸੁਪਨੇ ਦੇ ਵਿੱਚ ਦੇਖਿਆ ਮੈਂ ਪੰਜਾਬ ਪੁਰਾਣਾ। ਕਿ ਵੀੜੀਆਂ ਨਾਲ ਕੰਮ ਕਰਦੇ ਦੇਖੇ ਤੇ ਦੇਖਿਆ ਭਾਈਚਾਰਾ, ਕੰਧਾਂ ਕੌਲੇ ਲਿਪਦੇ ਦੇਖੇ ਓਏ ਲਾ ਲਾ ਮਿੱਟੀ ਗਾਰਾ। ਇੱਕੋ ਚੁਰ ਤੇ ਰਿੱਝਦਾ ਦੇਖਿਆ ਮੈਂ 19 ਜੀਆਂ ਦਾ ਖਾਣਾ, ਰਾਤੀ ਸੁਪਨੇ ਦੇ ਵਿੱਚ ਦੇਖਿਆ ਮੈਂ ਪੰਜਾਬ ਪੁਰਾਣਾ। ਝੇਪ ਤੇ ਸ਼ਰਮ ਦੇ ਦਰਸ਼ਨ ਕੀਤੇ ਤੇ ਵੱਡਿਆਂ ਦੀ ਦੇਖੀ ਮੈਂ ਪੁੱਗਦੀ, ਝੇਪ ਤੇ ਸ਼ਰਮ ਦੇ ਦਰਸ਼ਨ ਕੀਤੇ ਵੱਡਿਆਂ ਦੀ ਦੇਖੀ ਪੁੱਗਦੀ। ਓਏ ਰੂੜੀ ਵਾਲੀ ਰੇਹ ਨਾਲ ਮਿੱਤਰਾ ਦੇਖੀ ਫਸਲ ਮੈਂ ਉਗਦੀ। ਤੇ ਤਾਏ ਨੇ ਜਦੋਂ ਘੂਰ ਤੇ ਸਾਰੇ ਤੇ ਮੂਹਰੇ ਕੋਈ ਨਹੀਂ ਬਣਿਆ ਸਿਆਣਾ, ਰਾਤੀ ਸੁਪਨੇ ਦੇ ਵਿੱਚ ਦੇਖਿਆ ਮੈਂ ਪੰਜਾਬ ਪੁਰਾਣਾ। ਕਿ ਲੋਕਾਂ ਵਿੱਚ ਇਤਫਾਕ ਦੇਖਿਆ, ਨਾ ਕੋਈ ਵੈਰ ਨਾ ਰੋਸਾ, ਨਾ ਕੋਈ ਜਿੰਦਾ ਨਾ ਕੋਈ ਕੁੰਡਾ, ਤੇ ਬਣਿਆ ਦੇਖ ਭਰੋਸਾ। ਨਾ ਹੀ ਟੋਲ ਤਹਿਸੀਲ ਕਚਹਿਰੀ ਤੇ ਨਾ ਦੇਖਿਆ ਮੈਂ ਥਾਣਾ, ਰਾਤੀ ਸੁਪਨੇ ਦੇ ਵਿੱਚ ਦੇਖਿਆ ਮੈਂ ਪੰਜਾਬ ਪੁਰਾਣਾ। ਕਿ ਰੁੱਖੀ ਮਿੱਸੀ ਖਾਂਦੇ ਦੇਖ, ਸਬਰ ਸ਼ੁਕਰ ਨਾਲ ਖਾਂਦੇ ਦੇਖੇ ਮੈਂ ਰੁੱਖੀ ਮਿੱਸੀ ਗੁੱਲੀ, ਤੇ ਤਿੰਨ ਹੀ ਸਭ ਦੀਆਂ ਲੋੜਾਂ ਦੇਖੀਆਂ, ਕੁੱਲੀ ਗੁੱਲੀ ਤੇ ਜੁੱਲੀ। ਓਏ ਕਿੱਧਰ ਨੂੰ ਤੁਰ ਪਿਆ ਰੋਸ਼ਨ ਸਿਆਂ ਤੇ ਤੂੰ ਸੀ ਕਿੱਧਰ ਨੂੰ ਜਾਣਾ, ਰਾਤੀ ਸੁਪਨੇ ਦੇ ਵਿੱਚ ਦੇਖਿਆ ਮੈਂ ਪੰਜਾਬ ਪੁਰਾਣਾ। ਨੀਂਦ ਨੇ ਤਾਂ ਮੈਨੂੰ ਸਵਰਗ ਦਿਖਾਤਾ ਪਰ ਮੈਂ ਕਮਲਾ ਕੀ ਜਾਣਾ।
ਵਾਹ ਜੀ ਵਾਹ, ਬਹੁਤ ਖੂਬ। ਸਾਡੇ ਬਾਕੀ ਤੁਸੀਂ ਉਹ ਜਿਹੜੇ ਬੀਤੇ ਸਮੇਂ ਨੂੰ ਦੁਹਰਾ ਦਿੱਤਾ ਆਪਣੇ ਸ਼ਬਦਾਂ ਦੇ ਨਾਲ।
ਹਾਂਜੀ
ਜਿਸ ਤਰ੍ਹਾਂ ਤੁਸੀਂ ਪਹਿਲਾਂ ਦੱਸਿਆ ਕਿ ਅੱਜ ਕੱਲ੍ਹ ਦੇ ਬੱਚੇ ਇਹ ਚੀਜ਼ਾਂ ਨੂੰ ਨਹੀਂ ਜਾਣਦੇ, ਕਿਉਂਕਿ ਆਪਾਂ ਇਸ ਦੌਰ ਦੇ ਵਿੱਚੋਂ ਨਿਕਲ ਕੇ ਆਏ ਹਾਂ, ਆਪਾਂ ਉਹ ਚੀਜ਼ ਨੂੰ ਦੇਖਿਆ।
ਹਾਂਜੀ ਹਾਂ ਹਾਂਜੀ,
ਮੈਂ ਰੌਸ਼ਨ ਲਾਲ ਜੀ ਅਕਸਰ ਗੱਲ ਕਰਦਾ ਹੁੰਦਾ ਕਿ ਆਪਾਂ ਇਸ ਪੱਖ ਤੋਂ ਬਹੁਤ ਲੱਕੀ ਹਾਂ ਆਪਾਂ, ਕਿਉਂਕਿ ਆਪਾਂ ਉਹ ਦੌਰ ਵੀ ਦੇਖਿਆ।
ਲੱਕੀ ਹਾਂ, ਖੁਸ਼ਕਿਸਮਤ ਹਾਂ ਜੀ, ਸ਼ੁਕਰਗੁਜ਼ਾਰ ਕਰਦੇ ਹਾਂ ਵਾਹਿਗੁਰੂ ਦਾ।
ਹਾਂ,
ਆਪਾਂ ਪਿਛਲੇ 40 45 42 ਸਾਲਾਂ ਦਾ ਸਮੇਂ ਨੂੰ ਬਹੁਤ ਮਤਲਬ ਕਿ ਵੱਡੇ ਰੂਪ 'ਚ ਦੇਖ ਲਿਆ, ਬਹੁਤ ਕੁਝ ਬਦਲਾਅ ਦੇਖਿਆ ਇਹਦੇ 'ਚ।
ਵੇਖੋ ਜੀ, ਉਹ ਵੀ ਦੇਖਿਆ ਤੇ ਗਾਹਾਂ ਵਾਲੀ ਜਿਹੜੀ ਨਵੀਂ ਜਨਰੇਸ਼ਨ ਦਾ ਜਿਹੜਾ ਦੌਰ ਆ ਰਿਹਾ, ਉਹਨੂੰ ਵੀ ਆਪਾਂ ਦੇਖਣ ਦਾ ਜਿਹੜਾ ਮੌਕਾ ਮਿਲ ਰਿਹਾ ਹੈਗਾ
ਹਾਂਜੀ ਹਾਂ, ਜਿਹੜੀ ਪਿਛਲੇ 100 ਸਾਲ 'ਚ ਜਿੰਨੀ ਤਬਦੀਲੀ ਹੋਈ ਸੀ, ਹੁਣੇ ਉਨੀ ਉਹ 40 ਸਾਲਾਂ 'ਚ ਹੋ ਚੁੱਕੀ ਹੈ, ਸ਼ਾਇਦ 40 ਤੋਂ ਵੀ ਘੱਟ।
ਘੱਟ ਚ। ਹਾਂ ਬਿਲਕੁਲ।
ਹਾਂਜੀ
ਤੇ ਅਕਸਰ ਮੇਲਿਆਂ ਦੇ ਵਿੱਚ ਜਾਂਦੇ ਹੋ, ਬਹੁਤ
ਹਾਂਜੀ
ਜਿਹੜੇ ਆਪਣੇ ਸਰੋਤੇ ਹੁੰਦੇ ਆ, ਡਿਮਾਂਡ ਕਰਦੇ ਆ ਕਿ ਰੌਸ਼ਨ ਲਾਲ ਜੀ, ਆਹ ਰਚਨਾ ਜਿਹੜੀ ਤੁਹਾਡੀ ਜਿਹੜੀ ਮਕਬੂਲ ਹੋਈ ਹੈ, ਕਿਹੜੀ ਮਕਬੂਲ ਰਚਨਾ ਹੈ ਜਿਹੜੀ ਜਿਹਦੀ ਡਿਮਾਂਡ ਜ਼ਿਆਦਾ ਹੁੰਦੀ ਹੈ?
ਹਾਂਜੀ, ਹਾਂ, ਜਿਹਦੀ ਜ਼ਿਆਦਾ ਡਿਮਾਂਡ ਉਹ ਇਹ ਹੈ ਜੀ ਕਿ ਨਾ ਕਰ ਛੇਤੀ ਛੇਤੀ ਤੇ ਛੇਤੀ ਤੈਨੂੰ ਖਾ ਜੂਗੀ, ਓਏ ਤੇਰੀ ਕੀਤੀ ਗਲਤੀ ਤੇਰੇ ਮੂਹਰੇ ਆ ਜੂਗੀ। ਇੱਥੇ ਬੱਸਾਂ ਵਾਲਿਆਂ ਨੂੰ ਕਾਹਲੀ ਤੇ ਕਾਹਲੀ ਐ ਕਾਰਾਂ ਵਾਲਿਆਂ ਨੂੰ, ਵਿਆਹ ਵਾਲਿਆਂ ਨੂੰ ਛੇਤੀ ਤੇ ਜਲਦੀ ਬਿਮਾਰਾਂ ਵਾਲਿਆਂ ਨੂੰ। ਹਟ ਜਾ ਪਿੱਛੇ, ਹਟ ਜਾ ਪਿੱਛੇ ਕਰਦਾ ਰਹਿਣਾ ਏ, ਤੇ ਇੱਕ ਦਿਨ ਤਾਂ ਤੂੰ ਮਰਨਾ ਓਏ ਨਿੱਤ ਕਿਉਂ ਮਰਦਾ ਰਹਿਣਾ ਏ। ਕਹਿਣਾ ਛੇਤੀ ਫਾਟਕ ਲੰਘ ਜਾ ਨਹੀਂ ਤਾਂ ਦੋ ਵਾਲੀ ਗੱਡੀ ਆ ਜੂਗੀ। ਨਾ ਕਰ ਛੇਤੀ ਛੇਤੀ, ਛੇਤੀ ਤੈਨੂੰ ਖਾ ਜੂਗੀ। ਕਿ ਛੇਤੀ ਖੋਲ੍ਹੀਂ ਗੇਟ ਤੇ ਡੀਜ਼ਲ ਮੱਚਦਾ ਓਏ ਮਹਿੰਗੇ ਭਾਅ ਦਾ, ਤੂੰ ਸ਼ਗਨ ਫੜਾ ਕੇ ਆ ਜੀ ਪੈਲਸ ਵਿੱਚ ਟਾਈਮ ਨਾ ਲਾਈਂ ਜ਼ਿਆਦਾ, ਤੇ ਭੱਜ ਕੇ ਵੱਛੀ ਮੋੜੀਂ ਓਏ ਦਾਣਾ ਸਾਰਾ ਖਾ ਜੂਗੀ। ਨਾ ਕਰ ਛੇਤੀ ਛੇਤੀ, ਛੇਤੀ ਤੈਨੂੰ ਖਾ ਜੂਗੀ। ਕਹਿੰਦਾ ਉਹ ਛੇਤੀ ਛੇਤੀ ਗੱਭਰੂ ਹੋ ਜੋ ਮਾਂ ਵੀ ਆਖੇ ਪੁੱਤਾਂ ਨੂੰ, ਤੇ ਫਿਰ ਖੜਾਊਂ ਪੋਤੇ ਸੁੱਖ ਦੀ ਫਿਰਦੀ ਸੁੱਖਾਂ ਨੂੰ। ਵੇ ਤੇਰਾ ਵਿਆਹ ਵੀ ਦੇਖੂੰ, ਤੇਰਾ ਵਿਆਹ ਵੀ ਦੇਖੂੰ ਗੱਲਾਂ ਕਰਦੀ ਪੋਤੇ ਨਾ, ਤੇ ਉਮਰ ਬੀਤਦੀ ਜਾਂਦੀ ਮਾਤਾ ਭੋਲੀ ਸੋਚੇ ਨਾ, ਤੇ ਕਿਹੜੀ ਸ਼ੈ ਤੂੰ ਲੱਭਦੀ ਜਿਹੜੀ ਤੋੜ ਚੜਾ ਦੂਗੀ। ਨਾ ਕਰ ਛੇਤੀ ਛੇਤੀ, ਛੇਤੀ ਤੈਨੂੰ ਖਾ ਜੂਗੀ। ਕਿ ਉਸ ਵੇਲੇ ਵੀ ਛੇਤੀ ਓਏ ਬੰਦਾ ਜਦੋਂ ਮਰਿਆ ਹੁੰਦਾ ਏ, ਤੇ ਕਹਿੰਦੇ ਛੇਤੀ ਛੇਤੀ ਚੱਕੋ ਓਏ ਉੱਤੋਂ ਕਵੇਲਾ ਹੁੰਦਾ ਏ। ਤੇ ਹਲੇ ਵੱਡੀ ਕੁੜੀ ਨਹੀਂ ਆਈ, ਹਲੇ ਮੋਗੇ ਵਾਲੇ ਨਹੀਂ ਪਹੁੰਚੇ, ਤੇ ਪਹਿਲਾਂ ਕਿਵੇਂ ਨਵ੍ਹਾ ਦਿਆਂਗੇ। ਚਲੋ ਕਹਿੰਦੇ ਸਿਵਿਆਂ ਵਿੱਚ ਹੀ ਆ ਜੂ ਓਏ, ਉੱਥੇ ਹੀ ਮੂੰਹ ਦਿਖਾ ਦਿਆਂਗੇ। ਤੇ ਮੱਖਣ ਬਰਾੜਾ ਜਾਂਦੀ ਵਾਰੀ ਫਿਰ ਘਿਓ ਮੂੰਹ ਨੂੰ ਲਾ ਦੂਗੀ। ਤੇ ਨਾ ਕਰ ਛੇਤੀ ਛੇਤੀ, ਛੇਤੀ ਤੈਨੂੰ ਖਾ ਜੂਗੀ, ਓਏ ਤੇਰੀ ਕੀਤੀ ਗਲਤੀ ਤੇਰੇ ਮੂਹਰੇ ਆ ਜੂਗੀ।
ਜੀ, ਬਹੁਤ ਖੂਬ makhan brar ਸਾਹਿਬ ਦੀ ਜਿਹੜੀ ਇਹ ਰਚਨਾ ਤੁਹਾਡੇ ਮੁਖਾਰਵਿੰਦ ਤੋਂ ਸੁਣਨ ਨੂੰ ਮਿਲੀ। ਦੋਸਤੋ, ਇਹੋ ਜਿਹੀ shayari, ਇਹੋ ਜਿਹੀ ਜਿਹੜੀ ਕਲਮ ਹੈ, ਉਹ ਹਮੇਸ਼ਾ ਅਮਰ ਰਹਿੰਦੀ ਹੈ। ਇੱਕ ਲੋਕ ਗੀਤ ਬਣ ਚੁੱਕੇ ਨੇ ਇਹੋ ਜਿਹੇ ਸ਼ਬਦ। ਔਰ ਅਕਸਰ ਆਪਾਂ ਦੇਖਦੇ ਹਾਂ ਕਿ ਜਿਹੜੀ ਅੱਜ ਦੇ ਦੌਰ ਦੀ ਜਿਹੜੀ ਰੌਸ਼ਨ ਲਾਲ ਜੀ ਗਾਇਕੀ ਹੈ, ਉਹ ਹੋਰ ਪਾਸੇ ਨੂੰ ਆਪਣੀ ਨੌਜਵਾਨੀ ਨੂੰ ਧੱਕ ਰਹੀ ਹੈ, ਪਰ ਉਹਦੀ ਜਿਹੜੀ ਜ਼ਿੰਦਗੀ ਹੈ, ਉਹਦੀ ਲਾਈਫ ਹੈ, ਉਹ ਗੀਤਾਂ ਦੀ, ਉਹ ਸ਼ਬਦਾਂ ਦੀ, ਉਹ ਕੋਈ ਲੰਮੀ ਨਹੀਂ ਹੈਗੀ।
ਹਾਂਜੀ, ਧੱਕ ਰਹੀ ਹੈ। ਲੰਮੀ ਨਹੀਂ ਹੈ।
ਅਕਸਰ ਕਹਿੰਦੇ ਹੁੰਦੇ ਆ ਕਿ ਜੋ ਦਿਖਤਾ ਹੈ ਵਹੀ ਵਿਕਤਾ ਹੈ।
ਵਿਕਤਾ ਹੈ।
ਜਿੰਨਾ ਚਿਰ ਉਹ ਟੀਵੀ ਤੇ ਜਾਂ ਹੋਰ ਸੋਸ਼ਲ ਮੀਡੀਆ ਤੇ ਉਹ ਗਾਣਾ ਚੱਲਦਾ ਹੈ, ਓਨਾ ਚਿਰ ਹੀ ਤੁਹਾਡੇ ਯਾਦ ਹੈ। ਇਦੋਂ ਬਾਅਦ ਜਦੋਂ ਕੋਈ ਦੂਜਾ ਆ ਜਾਂਦਾ ਤਾਂ ਪਹਿਲੇ ਨੂੰ ਭੁੱਲ ਜਾਂਦੇ ਆ।
ਉਹ ਨਹੀਂ ਰਹਿੰਦਾ। ਭੁੱਲ ਜਾਂਦੇ ਆ।
ਪਰ ਇਹ ਸ਼ਬਦ ਨੇ ਜਿਹੜੇ, ਇਹ ਕਲਮਾਂ ਨੇ, ਉਹ ਐਵੇਂ ਨਹੀਂ, ਬਿਲਕੁਲ।
ਸਦੀਆਂ ਤੱਕ ਚੱਲਣ ਵਾਲੇ, ਸਦੀਆਂ ਤੱਕ ਚੱਲ।
ਸਦੀਆਂ ਤੱਕ।
ਹਾਂਜੀ।
ਸੋ ਦੋਸਤੋ, ਇਸ ਵੀਡੀਓ ਨੂੰ ਕਰਿਓ ਵੱਧ ਤੋਂ ਵੱਧ ਸ਼ੇਅਰ ਤੇ ਇਹੋ ਜਿਹੇ ਆਰਟਿਸਟ, ਇਹੋ ਜਿਹੇ ਕਲਾਕਾਰ, ਇਹੋ ਜਿਹੇ ਕਲਮਬੰਦ ਇਨਸਾਨਾਂ ਦੀ ਖੋਜ ਹਮੇਸ਼ਾ ਸਾਨੂੰ ਰਹਿੰਦੀ ਹੈ ਤੇ ਕੋਸ਼ਿਸ਼ ਕਰਦੇ ਹੁੰਦੇ ਹਾਂ ਅਸੀਂ ਉਹਨਾਂ ਨੂੰ ਆਪਣੇ ਇਸ ਮਾਧਿਅਮ ਰਾਹੀਂ ਤੁਹਾਡੇ ਤੀਕ ਲੈ ਕੇ ਆਈਏ। ਤੁਹਾਡੇ ਵੀ ਇਲਾਕੇ ਦੇ ਵਿੱਚ ਕੋਈ ਇਸ ਤਰ੍ਹਾਂ ਦਾ ਕਲਾਕਾਰ, ਆਰਟਿਸਟ ਹੈ ਤਾਂ ਸਾਡੇ ਨਾਲ ਸੰਪਰਕ ਕਰੋ। ਆਪਾਂ ਕੋਸ਼ਿਸ਼ ਕਰਾਂਗੇ ਇਸ ਮਾਧਿਅਮ ਰਾਹੀਂ ਉਹਨੂੰ ਪਲੇਟਫਾਰਮ ਦੇ ਸਕੀਏ। ਸੋ ਇਜਾਜ਼ਤ ਲਵਾਂਗੇ ਰੌਸ਼ਨ ਲਾਲ ਜੀ, ਬਹੁਤ ਬਹੁਤ ਧੰਨਵਾਦ।
ਸ਼ੋਅ ਦਾ ਵੀ ਬਹੁਤ ਬਹੁਤ ਧੰਨਵਾਦ ਵੀਰ ਜੀ।